ਆ ਬਾਈ, ਜਿਨ੍ਹਾਂ ਨਾਲ ਆਪਣੀ ਲੜਾਈ ਚੱਲਦੀ ਆ। ਹਾਂ। ਘੇਰ ਲਿਆ ਸੀ ਆ ਬੰਦਾ ਇੱਕ, ਗੇਰ ਲਿਆ ਜਹਾਜ਼ ਆਪਾਂ ਨੇ ਪਾਕਿਸਤਾਨ ਦਾ।
ਇੱਧਰ ਵੀ ਲੜਾਈਆਂ ਪਈ ਚੱਲੀਆਂ ਮਿਰਚਾਂ ਨਾਲ ਸਾਡੀਆਂ।
ਤੂੰ ਐਂ ਦੇਖ ਲੈ ਬਾਈ, ਬਾਹਰ ਬੰਦੇ ਸਾਰੇ ਮਿਲ ਕੇ ਰਹਿੰਦੇ ਆ, ਹੈਂ।
ਸਾਰੇ ਇੱਧਰ ਇਕੱਠੇ ਹੋਏ ਪਏ ਆ, ਬੰਗਲਾਦੇਸ਼ ਨੇ, ਪਾਕਿਸਤਾਨ ਨੇ।
ਦੇਖ ਲੈ, ਆਹ ਟਿਕਟੋਕ ਤੇ ਐਡਾ ਕੁ ਗੰਦ ਚੱਲਦਾ ਯਾਰ ਜਿਹੜਾ।
ਟਿਕਟੋਕ ਮਾਰੋ ਗੋਲੀਆਂ।
ਉਧਰ ਮਨੀਸਟਰਾਂ ਨੇ ਗੰਦ ਪਾਇਆ।
ਅਸਲ ਲੜਾਈ ਪਾਣੀ ਵਾਲੀ ਟਿਕਟੋਕ ਤੇ।
ਪੱਕੀ ਗੱਲ ਆ, ਪੱਕੀ ਗੱਲ ਆ। ਇਹ ਬਾਈ ਆ ਪਠਾਨ ਬਾਈ, ਪਾਕਿਸਤਾਨ ਦਾ ਮੁੰਡਾ ਹੈ।
ਸਾਰੇ ਇਕੱਠੇ ਕੰਮ ਕਰਦੇ ਆ ਅਸੀਂ।
ਹਾਂ, ਤੇ ਉਹ ਪਰਲੀ ਸਾਈਡ ਬੰਗਲਾਦੇਸ਼ੀ ਆ, ਬੰਗਾਲ ਦੇ ਆ ਮੁੰਡੇ। ਤੇ ਭਾਈ ਸਾਰੇ ਇਕੱਠੇ ਰਲ ਕੇ ਕੰਮ ਕਰਦੇ ਆ, ਵਿੱਚੇ Indian ਆ, ਵਿੱਚੇ ਪਾਕਿਸਤਾਨੀ ਆ ਤੇ ਵਿੱਚੇ ਬੰਗਾਲੀ ਆ। ਤੇ ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਸਬਜ਼ੀ ਦਾ ਉਰੇ ਕੰਮ। ਭੂਆ ਜੀ ਦੇ ਮੁੰਡੇ ਨੇ ਉਰੇ ਭਾਈ ਖੇਤੀ ਦਾ ਕੰਮ ਕਰਿਆ ਹੋਇਆ Italy 'ਚ। ਤੇ ਆਹ ਖੜੀ ਆ ਮਿਰਚ, ਤੇ ਇਹਦੇ ਉੱਤੇ ਤੋਂ ਭਾਈ ਚੱਕਤਾ ਆਹ ਮੋਮੀ ਲਿਫਾਫਾ ਚੱਕਤਾ, ਜਾਲੀ ਪਾਤੀ, ਕਿਉਂਕਿ ਹੁਣ ਟੈਂਪਰੇਚਰ ਆ, ਕਿਉਂਕਿ ਬੂਟਾ ਹੀ ਬੜਾ ਹੋ ਗਿਆ ਜੀ ਇਹ। ਤੁਹਾਨੂੰ ਦਿਖਦਾ ਹੋਣਾ ਬੂਟਾ ਹੋ ਗਿਆ ਬੜਾ, ਉਹਦੇ ਕਰਕੇ ਹੁਣ ਇਹਨੂੰ ਮਤਲਬ ਕਿ ਏਡਾ ਠੰਡ ਦਾ ਏਡਾ ਅਸਰ ਨਹੀਂ ਕਰਦੀ ਠੰਡ ਇਹਦੇ ਤੇ, ਮਤਲਬ ਕਿ ਠੰਡ ਘੱਟ ਗਈ ਪਹਿਲਾਂ ਨਾਲੋਂ ਤੇ ਉਹਦੇ ਕਰਕੇ ਇਹ ਜਿੰਨੀ ਕੁ ਠੰਡ ਹੁਣ ਪੈਂਦੀ ਉਹ ਝੱਲਣ ਯੋਗ ਹੋ ਗਿਆ ਬੂਟਾ। ਉਹਦੇ ਕਰਕੇ ਇਹਦੇ ਉੱਪਰ ਮੋਮੀ ਲਿਫਾਫਾ ਚੱਕਤਾ ਤੇ ਜਾਲੀ ਲਾਤੀ ਜੀ ਇਹਦੇ ਉੱਤੇ। ਜਾਲੀ ਤਾਂ ਲਾਤੀ, ਜਿਵੇਂ ਮੀਂਹ ਮੂੰਹ 'ਚ ਉਰੇ ਐਹੜ ਪੈ ਜਾਂਦੀ ਇਹੋ ਜਿਹੇ ਮੌਸਮ 'ਚ, ਬੂਟੇ ਬਾਟੇ ਤੋੜ ਦਿੰਦੀ, ਉਹਦੇ ਕਰਕੇ ਜਾਲੀ ਲਾਤੀ ਵੀ ਐਹੜ ਊਹੜ ਤੇ ਬਚਾਓ ਰਹਿੰਦਾ ਗੜਿਆਂ ਤੋਂ। ਤੇ ਆਹ ਲੱਗੀ ਸਾਰੀ ਮਿਰਚ।
ਉਹ ਜਾਲੀ 'ਚ ਬੰਦੇ ਵੀ ਸੌਖੇ ਰਹਿੰਦੇ ਮਾੜੀ।
ਹਾਂ, ਕਿਉਂਕਿ ਇਹਦੇ 'ਚ ਹਵਾ ਲੱਗੀ ਜਾਂਦੀ ਹੈ ਨੀ, ਨਹੀਂ ਧੁੱਪ 'ਚ ਕੰਮ ਕਰਨਾ ਬੜਾ ਔਖਾ ਹੋ ਜਾਂਦਾ ਜੀ ਉਰੇ।
ਉਹ ਪੇਪਰ 'ਚ ਸੇਕ ਬਹੁਤ ਪੈਂਦਾ।
ਹਾਂ, ਉਹ ਜਿਹੜਾ ਪੇਪਰ ਆ, ਮੋਮੀ ਲਿਫਾਫਾ, ਉਹਦੀ ਡਬਲ ਟੈਂਪਰੇਚਰ ਹੋ ਜਾਂਦਾ। ਬਾਕੀ ਕਮਲ ਨੇ ਭਾਈ ਸਾਡੇ ਨੇ ਕੰਮ ਕਰਿਆ ਇਹ ਚੀਜ਼ ਦਾ ਕਿ ਪਹਿਲਾਂ ਉਰੇ ਸਾਲ 2 ਸਾਲ ਨਹੀਂ ਕਮਲ?
ਹਾਂ, 2 ਸਾਲ ਕਰਿਆ।
ਸੇਰਿਆਂ 'ਚ ਕਰਿਆ ਨਹੀਂ ਕੰਮ?
ਹਾਂ, ਸੇਰਿਆਂ 'ਚ ਖੀਰੇ ਲੱਗੇ ਹੋਏ ਤੇ ਸਾਡੇ ਤਾਂ ਉੱਥੇ।
ਠੀਕ, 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 ਠੀਕ।
ਖੀਰੇ ਤੋੜ ਲਏ ਤੇ।
ਹਲੇ ਆ ਦੇਖੋ, ਆਹ ਪਨੀਰੀ ਪਈ ਆ ਵਿੱਚ, ਤੇ ਆਹ ਬੈਂਗਣਾਂ ਦੀ ਪਈ ਆ, ਤੇ ਇੱਧਰ ਆ ਮਿਰਚਾਂ ਦੀ ਪਨੀਰੀ ਹਲੇ ਪਈ ਆ ਜਿਹੜੀ ਲੱਗਣ ਨੂੰ, ਹਲੇ ਜਗ੍ਹਾ ਹੋਰ ਜਿਹੜੀ ਬਚਦੀ ਆ। ਤੇ ਆਹ ਦੇਖੋ ਇੱਧਰ ਚੈਰੀ ਦਾ ਦਰਖਤ, ਚੈਰੀ ਲੱਗੀ ਹੋਈ ਆ ਉੱਪਰ। ਫਰੂਟ ਦੇ ਦਰਖਤ ਉਰੇ ਵਾਧੂ ਆ ਜੀ, ਸੇਬ ਹੋ ਗਿਆ, ਜਿਵੇਂ ਨਾਸ਼ਪਾਤੀਆਂ ਹੋ ਗਈਆਂ, ਤੇ ਆਹ ਚੈਰੀ ਹੋ ਗਈ, ਅਖਰੋਟ ਹੋ ਗਏ, ਇਹ ਚੀਜ਼ਾਂ ਤੁਹਾਨੂੰ ਸੜਕ 'ਤੇ, ਆਲੂ ਬੁਖਾਰੇ ਹੋ ਗਏ, ਇਹ ਸੜਕ ਤੇ ਖੜਾ ਹੀ ਮਿਲ ਜਾਂਦੀਆਂ ਚੀਜ਼ਾਂ ਇਹ। ਨਾ ਨਾ, ਇਹ ਚੈਰੀ ਇਹ, ਆਲੂ ਬੁਖਾਰਾ ਤਾਂ ਆਪਣੇ ਜਿਹੜਾ ਆਪਣੇ ਘਰੇ ਲੱਗਿਆ ਹੋਇਆ ਉਹ ਆ ਬੂਟਾ। ਦੇਖ ਤਾਂ ਕਿੰਨਾ ਸਾਰੇ ਭਰਿਆ ਹੋਇਆ, ਦੇਖ ਲੱਗੀ ਹੋਈ ਕਿੰਨੀ ਆ, ਹੈ। ਹਾਂ, ਫਲ ਦੇਖ ਲੈ ਕਿੰਨਾ ਪਿਆ ਹੈ ਬੂਟੇ ਤੇ।
ਲਾਲ ਪਈ ਆ।
ਹਾਂ। ਤੂੰ ਆਏਂ ਦੇ ਆ, ਤੁਸੀਂ ਐਂ ਹਿਸਾਬ ਲਾ ਲਓ ਜੀ, ਮੈਂ ਉਰੇ ਬਾਹਰ ਖੜਾ, ਇਹਦੇ 'ਚ ਤੇ ਜਿਹੜੀ ਹਵਾ ਕ੍ਰੋਸ ਹੋ ਕੇ ਆ ਰਹੀ ਪਰਲੇ ਪਾਸੇ ਤੇ, ਕਮਲ ਦੇਖ ਗਰਮੀ ਆ ਰਹੀ ਆ, ਜਿਵੇਂ ਹੀਟਰ ਦੇ ਮੂਹਰੇ ਨਹੀਂ ਖੜੇ ਹੁੰਦੇ, ਹੀਟਰ ਦੇ ਮੂਹਰੇ। ਹਾਂ, ਇਦਾਂ ਹੀ ਮਹਿਸੂਸ ਹੋ ਰਿਹਾ ਜਿਵੇਂ ਹੀਟਰ ਦੇ ਮੂਹਰੇ ਖੜੇ ਹੁੰਦੇ ਆਪਾਂ।
ਇੱਥੇ ਦੇ ਕਿੰਨਾ ਸੇਕ ਪੈ ਰਿਹਾ।
ਹੋਰ ਨਾਲੇ ਬਾਹਰ ਛਾਂ ਆ ਜਿਹੜਾ, ਮਤਲਬ ਕਿ ਹੁਣ ਤੇ ਘੰਟਾ ਪਹਿਲਾਂ ਲਾ ਲਓ ਵੀ ਜਿਹੜਾ ਵਿੱਚ ਨੂੰ ਸੂਰਜ ਚੜ੍ਹਦਾ ਬੱਦਲਬਾਈ ਕਰਕੇ, ਕਦੇ ਸੂਰਜ ਆ ਜਾਂਦਾ, ਕਦੇ ਬੱਦਲਾਂ ਦੇ ਓਹਲੇ ਹੋ ਜਾਂਦਾ।
ਤੇ ਉਹਦੇ ਹਿਸਾਬ ਨਾਲ ਵੀ ਦੇਖ ਲੈ ਕਿੰਨੀ ਗਰਮੈਸ਼ ਕਰੀ ਹੋਈ ਇਹਦੇ ਅੰਦਰ।
ਬਹੁਤ।
ਇਹ ਤਾਂ ਲਾਉਣੇ ਪਏ ਨੇ ਜੀ, ਜਿਵੇਂ ਹੁਣ ਠੰਡ ਉਰੇ ਦੇਰ, ਠੰਡ ਜ਼ਿਆਦਾ ਲੰਬੀ ਚੱਲਦੀ ਆ। ਹੁਣ ਲਾ ਲਓ ਵੀ ਜੇ ਆਪਾਂ ਹੁਣ ਬੂਟੇ 'ਚ ਅਸਲ ਹੁਣ ਠੰਡ ਘਟਣ ਲੱਗੀ ਆ, ਹੁਣ ਤੇ ਜਾ ਕੇ ਬੂਟੇ ਲਾਉਣ ਲੱਗੇ ਤਾਂ ਫਿਰ ਤਾਂ ਬਹੁਤ ਕੰਮ ਲੇਟ ਹੋ ਜਾਂਦਾ ਇਹਨਾਂ ਦਾ। ਉਹਦੇ ਕਰਕੇ ਹੀ ਆ ਸੇਰਿਆਂ ਦੇ ਵਿੱਚ ਲਾਉਣੀ ਪੈਂਦੀ ਆ ਵੀ ਠੰਡ ਘੱਟ ਲੱਗੇ ਬੂਟਿਆਂ ਨੂੰ। ਹੁਣ ਤਾਂ ਚਲੋ ਆ ਖੋਲ੍ਹੇ ਹੋਏ ਆ ਮੂਹਰੇ ਤੇ, ਤੇ ਜਦੋਂ ਆ ਹੁਣ ਤੇ ਮਹੀਨਾ ਪਹਿਲਾਂ ਇਹ ਮੂਹਰੇ ਤੇ ਹੀ ਬੰਦ ਕਰੇ ਹੋਏ ਤੇ ਵੀ ਇਹਨਾਂ ਦੇ 'ਚ ਠੰਡ ਨਾ ਆਵੇ ਇਹਨਾਂ ਨੂੰ, ਬੜੇ ਬੂਟਿਆਂ ਨੂੰ। ਤੇ ਉੱਪਰ ਤੇ ਉਵੇਂ ਚਾਨਣਾ, ਜਿਵੇਂ ਰੋਸ਼ਨੀ ਮਾੜਾ ਮਾੜਾ ਉੱਪਰ ਤੇ ਖੁੱਲ੍ਹਾ ਹਵਾ ਨੂੰ ਛੱਡਿਆ ਵਾ ਤਾਂ, ਤੇ ਬੂਟੇ ਨਾਲ ਉੱਠਦੇ ਆ। ਦੇਖੋ ਤੁਸੀਂ ਮਿਰਚ ਦੇਖੋ, ਸਾਰੀ ਇੱਕ ਸਾਰ ਉੱਠੀ ਹੋਈ ਸਾਰੇ ਬੂਟੇ। ਤੇ ਜਿੰਨਾ ਕੁ ਸੇਕ ਚਾਹੀਦਾ ਇਹਦੇ 'ਚ ਬਣੀ ਜਾਂਦਾ ਜੀ ਓਨਾ ਕੁ। ਆਪਣਾ ਕੱਦੂ ਹੋ ਗਏ, ਮਿਰਚ ਹੋ ਗਈ, ਧਨੀਆ ਹੋ ਗਿਆ, ਮਤਲਬ ਕਿ ਜੋ ਵੀ ਆਪਣੀ Indian ਸਬਜ਼ੀ ਹੁੰਦੀ ਹੈ, ਟੋਟਲੀ ਲਾਈ ਹੋਈ ਹੈ ਜੀ।
ਇਹ ਚੈਨੀ, ਉਹ ਜਿਹੜਾ ਚਾਈਨੀਜ਼ ਕਰੇਲਾ ਬੜਾ, ਹਾਂ, ਉਹ ਆ।
ਚਾਈਨੀਜ਼ ਕਰੇਲਾ ਹੁੰਦਾ, ਉਹ ਮੈਂ ਕਹਿੰਦਾ ਘੱਟੋ ਘੱਟ ਗਿੱਠ ਗਿੱਠ ਦੇ ਡੇਢ ਗਿੱਠ ਲੰਬਾ ਹੁੰਦਾ ਉਹ ਕਰੇਲਾ, ਚਾਈਨੀਜ਼ ਕਰੇਲਾ ਹੁੰਦਾ ਜਿਹੜਾ, ਔਰ ਬਾਂਹ ਜਿੰਨਾ ਹੁੰਦਾ ਮੋਟਾ ਜੀ ਉਹ। ਆਹ ਦੇਖੋ, ਆਹ ਕਰੇਲੇ ਦੀਆਂ ਬੇਲਾਂ ਚੜ੍ਹੀਆਂ ਹੋਈਆਂ ਨੇ ਨੈੱਟ ਤੇ।
ਉਹ ਮੈਂ ਸੁਣਿਆ ਵੀ ਆਪਣੇ ਨਾਲੋਂ ਕੌੜਾ ਵੀ ਘੱਟ ਹੁੰਦਾ।
ਹੈਂ?
ਕੌੜਾ ਵੀ ਘੱਟ ਹੁੰਦਾ ਉਹ।
ਉਹ ਕੌੜਾ ਘੱਟ ਹੁੰਦਾ?
ਘੱਟ ਹੁੰਦਾ ਮੈਂ ਸੁਣਿਆ।
ਨਹੀਂ, ਮੈਂ ਤਾਂ ਬਾਈ ਕਦੇ ਟੇਸਟ ਕਰਿਆ ਨਹੀਂ, ਚੈੱਕ ਕਰਿਆ ਨਹੀਂ ਹੈ। ਵਿਕਦਾ ਬਹੁਤ ਆ, ਪਰ ਉਹਦਾ ਰੇਟ ਵੀ ਆਪਣੇ ਕਰੇਲੇ ਨਾਲ ਤੇ ਜਿਹੜਾ ਨਾਰਮਲ ਕਰੇਲਾ ਆਪਣਾ ਜੇ 2-3 ਰੁਪਏ ਕਿਲੋ, ਉਹਦਾ 6 ਰੁਪਏ ਕਿਲੋ ਨੂੰ ਵਿਕਦਾ ਦੂਆ ਉਹ ਚਾਈਨੀਜ਼ ਕਰੇਲਾ। ਕਮਲ, ਇੰਨਾ ਫਰਕ ਆ ਰੇਟ ਦਾ।
ਆਹ ਉਹੀ ਕਰੇਲੇ ਦੀ ਬੇਲਾਂ ਲੱਗਦੀ।
ਇਹ ਚਾਈਨੀਜ਼ ਕਰੇਲੇ ਦੀਆਂ। ਇਹ ਦੇਖ ਲਾ ਵੀ ਆਪਣੇ ਯਾਰ ਸਾਰਾ ਨੈੱਟ ਤੇ ਚੜ੍ਹਦੀ ਆ ਇਹ ਸਬਜ਼ੀ। ਵਧੀਆ ਰਹਿੰਦੀ, ਤੋੜਨ ਨੂੰ ਵਧੀਆ ਰਹਿੰਦੀ ਆ, ਖੜ ਕੇ ਤੋੜਨ ਨੂੰ। ਨਹੀਂ ਤਾਂ ਬੰਦਾ ਹੇਠਾਂ ਪਈ ਹੋਵੇ, ਇਹਦੇ ਅੱਧੇ ਤਾਂ ਕਰੇਲੇ ਨਾ ਵਿੱਚ ਦਿਖਣ। ਜਾਲ ਪੈਣ, ਜਿਵੇਂ ਆਪਣੇ ਲੋਕ ਘਰੇ ਨਹੀਂ ਲਾ ਲੈਂਦੇ ਇੰਡੀਆ, ਢੇਰਾਂ ਢੂਰਾਂ ਤੇ ਚੜ੍ਹਾ ਦਿੰਦੇ ਆ।
ਇੱਥੇ ਜਾ ਕੇ ਵੀ ਤੋੜਦੇ ਤੇ ਖੀਰੇ। ਐਂ ਬੇਲਾਂ ਉੱਪਰ ਚੜਾਉਣੀ।
ਇਹ ਤਾਂ ਹੀ ਆ ਦੇਖਾ, ਉੱਪਰ ਆ ਦੇਖਾ, ਨੈੱਟ ਤੇ ਆ ਦੇ, ਆ ਉਰੇ ਵੀ ਆ ਜਾਲੀ ਆ ਦੇਖ, ਇੱਥੇ ਵੀ ਚੜ੍ਹੇ, ਹੇਠਾਂ ਨੂੰ ਲਟਕਦੇ ਹੁੰਦੇ ਆ ਕਰੇਲੇ।
ਹਾਂ।
ਜਿੱਦਣ ਆਹ ਹੁਣ ਆਪਣੇ ਸਬਜ਼ੀ ਉਰੇ ਉਧਰ ਲੱਗ ਗਈ ਬਣਨ, ਆਹ ਸਬਜ਼ੀ ਆ ਗਈ, ਮਤਲਬ ਕਿ ਉਧਰ ਲੱਗ ਗਈ, ਉਦਣ ਦੁਬਾਰਾ ਵੀਡੀਓ ਬਣਾਉਂਗੇ, ਦਿਖਾਉਂਗੇ, ਔਰ ਆਏਂ ਉੱਪਰ ਲਟਕਦੇ ਹੁੰਦੇ ਜੀ ਕਰੇਲੇ ਇਹਦੇ ਤੇ, ਜਾਲੀ ਦੇ ਉੱਤੇ। ਤੇ ਇੱਧਰ ਫੇਰ ਮਿਰਚ ਆ ਗਈ। ਮਿਰਚ ਕਈ ਕਿਸਮ ਦੀ ਹੈ ਜੀ ਮਿਰਚ। ਹੁਣ ਆਪਾਂ ਇੰਡੀਆ ਪਤਾ ਨਹੀਂ ਤਾਂ ਇਹ ਚੀਜ਼ ਦਾ, ਮਿਰਚ ਦਾ ਵੀ ਇੰਨੀ ਕਿਸਮ ਦੀ ਆ। ਅਗਲਾ ਤਾਂ ਕਹਿੰਦਾ ਮਿਰਚਾਂ ਪਾ ਦੇ ਭਾਈ, ਪਾਈਆ ਪਾ ਦੇ, ਅੱਧਾ ਕਿਲੋ ਮਿਰਚ ਪਾ ਦੇ, ਹਨੀ। ਅਗਲਾ ਜਾ ਕੇ ਐਂ ਕਹਿੰਦਾ, ਐਂ ਥੋੜ੍ਹੀ ਕਹਿੰਦਾ ਬੋਲਟ ਮਿਰਚ ਪਾ ਦੇ, ਫਲਾਣੀ ਮਿਰਚ ਪਾ ਦੇ। ਅਗਲਾ ਐਂ ਪੁੱਛ ਲੈਂਦਾ ਵੀ ਕੌੜੀ ਆ ਮਿਰਚ।
ਮਿਰਚ ਲੱਗੀ ਵੀ ਆ ਦੇਖ, ਹੁਣ ਇਹ ਕੱਢੀ ਆ।
ਹੈਂ? ਹਾਂ, ਆਹ ਮਿਰਚ ਦੇਖ, ਆਹ ਕਿਹੜੀ ਚੀਜ਼ ਹੈ।
ਆਹ ਲੱਗੀ ਵੀ ਆ ਦੇਖ।
ਇਹ ਮੈਂ ਕਿਹਾ ਕੌੜੀ ਘੱਟ ਆ, ਹਨੀ?
ਹਾਂ, ਇਹ ਬੜੀ ਹੋਣੀ ਜਿਹੜੀ ਉਹ ਬੜੀਆਂ, ਬੜੀ।
ਉਹ ਉਹਦੇ ਕਿੰਨੀ ਖਾਸ ਸੋਹਣੀ ਲੱਗੀ ਹੋਈ ਮਿਰਚ ਉਹਦੇ ਉੱਪਰ ਨੂੰ। ਉਹ ਪਰਾਂ ਵੀ ਬੂਟਿਆਂ ਨੂੰ ਖੜੀਆਂ ਲੱਗੀਆਂ ਹੋਈਆਂ। ਇਹ ਉਹ ਬੂਟੇ ਨੂੰ ਵੀ ਖੜੀ ਇੱਕ ਮਿਰਚ ਲੱਗੀ ਹੋਈ। ਇਹ ਉਹ ਦਿਖਦੀ ਜੀ ਵਿੱਚ, ਇਹ ਉਹ ਦੇਖੋ।
ਪਰ ਧੰਨ ਆ ਬਾਈ ਜਿਹੜੇ ਬੰਦੇ ਵਿੱਚ ਕੰਮ ਕਰਦੇ ਆ ਗਮਲੇ ਦੇ। ਹੈਂ?
ਬਹੁਤ ਔਖਾ।
ਸੇਕ ਤੂੰ ਆਏਂ ਦੇਖ ਲੈ, ਬਾਹਰ ਖੜ੍ਹਿਆਂ ਨੂੰ ਐਂ ਮਹਿਸੂਸ ਹੁੰਦਾ ਜਿਵੇਂ ਹੀਟਰ, ਮਤਲਬ ਕਿ ਇੱਧਰਲੀ ਸਾਈਡ ਹੀਟਰ ਲੱਗਿਆ ਹੁੰਦਾ।
ਕਈ ਬੰਦੇ ਨੂੰ ਵੀਰੇ ਇਹੋ ਜਿਹੀ ਆਦਤ ਪਈ ਵੀ ਆ ਨਾ। ਇਹ ਚੀਜ਼ਾਂ ਸਾਡਾ ਖੀਰਿਆਂ ਦੀ ਕੰਡ ਬਹੁਤ ਹੁੰਦੀ ਆ।
ਹਾਂ।
ਬੰਦਾ ਤਾਂ ਇੱਕ ਬਹੁਤ ਪੁਰਾਣਾ ਕੰਮ ਕਰਦਾ ਤਾ ਖੇਤੀ ਦਾ, ਉਹ ਬਨੈਣ ਅਰ ਨਿੱਕਰ ਕੈਪਰੀ 'ਚ ਵੜਦਾ ਤਾ।
ਅੱਛਾ।
ਨਾਲੇ ਆਦੇ ਬੇਲਾਂ ਦੇ ਆਲੇ ਦੁਆਲੇ ਬੰਦਾ ਨਹੀਂ ਤਾ ਦਿਖਦਾ, ਇੰਨੀਆਂ ਬੇਲਾਂ, ਉਹ 'ਚ ਵੜ ਜਾਂਦਾ ਤਾ। ਮੈਂ ਕਿਹਾ ਤੇਰੇ ਕੰਡ ਨਹੀਂ ਲੜਦੀ, ਸਾਡੇ ਅਸੀਂ ਇੱਕ ਦਿਨ ਆ ਨੰਗੀਆਂ ਬਾਹਾਂ
ਹਾਂ, ਖੀਰੇ ਦਾ ਮੂੰਹ ਤੋੜ ਲਾ ਹੱਥ, ਨੰਗੇ ਹੱਥ ਨਾਲ ਬਿਨਾਂ ਦਸਤਾਨੇ ਦੇ।
ਉਹ ਟੀ-ਸ਼ਰਟ ਪਾ ਕੇ ਕੱਲੀ ਅੱਧੀ ਬਾਂਹ ਦੀ, ਕੈਪਰੀ ਪਾ ਕੇ ਵਿੱਚ ਵੜ ਜਾਂਦਾ ਤਾ।
ਦੇਖ ਲਾ, ਹੁੰਦੇ ਬਾਈ ਕਈ ਇਹ ਬੰਦੇ ਧੱਕੜ ਬੰਦੇ ਨੇ।
ਕਈਆਂ ਨੂੰ ਆਦਤ ਉਹ
ਆਦਤ ਨਹੀਂ ਹੁਣ ਕਈਆਂ ਨੂੰ ਮਹਿਸੂਸ ਨਹੀਂ ਸਾਡੇ ਅਗਲਾ ਕਈ ਕਹਿੰਦੇ ਨਹੀਂ ਹੁੰਦੇ ਵੀ ਸਾਡੇ ਪਿੰਡ ਫਲਾਣਾ ਬੁੜਾ ਤਾਂ ਮੱਛਰ ਲੜ ਕੇ ਮੱਛਰ ਮਰ ਜਾਂਦਾ ਤਾ।
ਹਾਂ।
ਕਈਆਂ ਦਾ ਖੂਨ ਇਹੋ ਜਿਹਾ ਹੁੰਦਾ।
ਹਾਂ।
ਲਓ ਜੀ, ਇਹ ਸਾਰੇ ਇੱਧਰ ਕਰੇਲੇ ਔਰ ਮਿਰਚ ਹੈ ਤੇ ਧਨੀਆ ਆਪਾਂ ਦੂਏ ਖੇਤ 'ਚ ਬੀਜਿਆ ਹੋਇਆ, ਧਨੀਆ ਵੀ ਸੋਹਣਾ ਉੱਧਰ ਹੋਇਆ ਵਾ। ਗਏ ਨਹੀਂ ਹਲੇ? ਅੱਛਾ, ਉੱਦਣ ਦੇ ਉਰੇ ਹੀ ਆ? ਉੱਦਣ ਦੇ ਇੱਥੇ ਹੀ ਆ? ਅੱਛਾ, ਠੀਕ ਹੈ, ਠੀਕ ਆ। ਆਹ ਤੁਸੀਂ ਪਛਾਣੋ ਜੀ ਬੰਦੇ ਨੂੰ। ਇਹ ਜਿਹੜਾ ਬਾਈ ਉੱਦਣ ਵਲੌਗ 'ਚ ਆਪਾਂ ਗੱਡੀ 'ਚ ਲੈ ਕੇ ਆਏ ਤੇ ਵਰੋਨਾ ਤੇ, ਮੁਖਤਿਆਰਾ ਸਿੰਘ। ਤੇ ਹਾਂ, ਇਹ ਘਰ ਆ ਜੀ, ਵਿੱਚੇ ਮਕਾਨ ਆ ਜ਼ਮੀਨ ਤੇ। ਬਸ ਦੇਖੋ ਵੀ ਬੰਦੇ ਇੱਥੇ ਹੀ ਰਹੇ ਨੇ, ਇੱਥੇ ਤੇ ਉੱਠ ਕੇ ਇੱਥੇ ਹੀ ਕੰਮ ਤੇ ਲੱਗ ਜਾਣਾ, ਦੇਖੋ। ਹੈ ਨਾ, ਹਾਂ, ਕੰਮਾਂ ਦਾ ਨਜ਼ਾਰਾ, ਕਈ ਬੰਦੇ ਬਹੁਤ ਬਹੁਤ ਦੂਰ ਜਾਂਦੇ ਆ ਕੰਮਾਂ ਤੇ। ਇਹ ਬਾਹਰ ਇੱਕ ਮੇਰੇ ਬਾਹਰ ਭੂਆ ਜੀ ਦੇ ਮੁੰਡੇ ਨੇ ਸਾਰੀ ਸੁਵਿਧਾ ਦਿੱਤੀ ਹੋਈ ਆ ਮੁੰਡੇ ਨੂੰ, ਜਿਹੜੇ ਮੁੰਡੇ ਕੰਮ ਕਰਦੇ ਆ ਉਰੇ, ਹਰੇਕ ਸੁਵਿਧਾ ਬਾਈ ਜੀ ਕੋਲ ਘਰ, ਹਰੇਕ ਜ਼ਮੀਨ, ਜਿੰਨੀਆਂ ਵੀ ਜ਼ਮੀਨਾਂ ਲੱਤੀਆਂ, ਵਰੋਨਾ ਵੀ ਲੱਤੀ ਹੋਈ ਆ, ਰੋਮਾ ਵੀ ਲੱਤੀ ਹੋਈ ਆ, ਇੱਥੇ ਵੀ ਜਿੱਥੇ ਜਿੱਥੇ ਵੀ ਹੈ, ਪਹਿਲਾਂ ਮਕਾਨ ਵਿੱਚ ਲੱਤੇ ਹੋਏ ਨੇ ਵੀ ਬੰਦੇ ਨੂੰ ਭਾਈ ਕਸ਼ਟ ਨਾ ਹੋਵੇ, ਕਿਉਂਕਿ ਬੰਦੇ ਨੂੰ ਵੀ ਕੋਲ ਜਦ ਉਰੇ ਆਉਂਦਾ ਨਾ ਜੀ, ਬੰਦੇ ਨੂੰ ਲਾਇਸੈਂਸ, ਆਪਣੇ ਕੈਨੇਡਾ ਕਨੂਡਾ ਵਾਲਾ ਕੰਮ ਤਾਂ ਹੈ ਨਹੀਂ ਗਾ ਵੀ ਜਿਵੇਂ ਕੈਨੇਡਾ ਅਮਰੀਕਾ 'ਚ ਹੁਣ ਜਿਵੇਂ ਮੁੰਡੇ ਦੱਸਦੇ ਵੀ ਜਾਂਦੇ ਹੋ ਗੱਡੀਆਂ ਲੈ ਲੈਂਦੇ, ਲਾਇਸੈਂਸ ਲੈ ਲੈਂਦੇ, ਉਹ ਕੰਮ ਨਹੀਂ ਜੀ ਹੈ ਉਰੇ, ਕਿਉਂਕਿ ਪੜ੍ਹਾਈ ਆ ਔਖੀ ਜਿਹੜੀ ਆ, ਲਾਇਸੈਂਸ ਬੜਾ ਔਖਾ ਬਣਦਾ Italy 'ਚ। ਤੇ ਉਹਦੇ ਕਰਕੇ ਆਉਣ ਜਾਣ ਨੂੰ ਭਾਈ ਦੂਰ ਔਖਾ ਹੋ ਜਾਂਦਾ ਉਰੇ। ਤੇ ਘਰ ਘੁਰ ਜਿਹੜੇ ਸਾਰੇ ਜਿੰਨੀਆਂ ਵੀ ਜ਼ਮੀਨਾਂ ਉਰੇ ਦੋ ਤਿੰਨ ਜਗ੍ਹਾ ਲੱਤੀਆਂ ਹੋਈਆਂ ਨੇ, ਸਾਰਿਆਂ ਦੇ ਕੋਲੇ ਘਰ ਲੱਤੇ ਹੋਏ ਨੇ। ਲਓ ਜੀ, ਆਪਾਂ ਤੋੜ ਲਈ ਚੈਰੀ, ਮੈਂ ਦੇਖਿਆ ਖਾ ਕੇ। ਤੇ ਆਹ ਸਪੈਸ਼ਲ ਆ ਜੀ, ਜਿਹਦੇ 'ਚ ਆਪਣੀ ਪਨੀਰੀ ਤਿਆਰ ਕਰਦੇ ਆ ਜਦੋਂ ਬੂਟੇ ਲਾਉਂਦੇ ਆ ਛੋਟੇ। ਤੇ ਆਹ ਦੇਖੋ, ਇਹਦੇ ਵਿੱਚ ਚੁੱਲ੍ਹਾ ਰੱਖਿਆ ਹੋਇਆ, ਹੀਟਰ, ਵੀ ਜਿਹੜਾ ਅੰਦਰ ਸੇਕ ਸਿਆਲ ਦੇ ਵਿੱਚ ਇਹਨੂੰ ਸਾਰੇ ਨੂੰ ਭਖਾ ਕੇ ਰੱਖਦਾ, ਜਿਹਦੇ ਨਾਲ ਬੂਟੇ ਹੁੰਦੇ ਆ, ਪਨੀਰੀ ਕਰਦੇ ਆ ਤਿਆਰ। ਤੇ ਹੁਣ ਤਾਂ ਚਲੋ ਇਹਦੇ ਵਿੱਚ ਆਹ ਜਾਲੀਆਂ ਰੱਖੀਆਂ ਹੋਈਆਂ। ਤੇ ਹੁਣ ਤੋਂ 15-20 ਦਿਨ ਪਹਿਲਾਂ ਇਹ ਸਾਰਾ ਬੂਟਿਆਂ ਨਾਲ ਭਰਿਆ ਹੋਇਆ ਸੀ ਅੰਦਰ ਤੇ। ਆਹ ਦੇਖੋ, ਇਦਾਂ ਦੀਆਂ ਟਰੇਆਂ ਇਹਨਾਂ 'ਚ ਲਾਉਂਦੇ ਜੀ ਬੂਟੇ ਤਿਆਰ, ਆਪਣੇ ਪਨੀਰੀ ਤਿਆਰ ਕਰਦੇ ਜਿਹੜੀ ਇਹਨਾਂ 'ਚ ਹੁੰਦੀ ਆ।
ਹਾਂਜੀ, ਜਿਹੜਾ ਉਰੇ ਪਾਣੀ ਵਰਤਦੇ ਆ Italy 'ਚ, ਸਾਰਾ ਨਹਿਰੀ ਪਾਣੀ ਵਰਤਦੇ ਆ ਜੀ ਆਪਣਾ। ਜਾਣੀ ਜਿਹੜਾ ਧਰਤੀ 'ਚ ਬੋਰ ਕਰਨ ਵਾਲਾ, ਉਰੇ ਪਰਮਿਸ਼ਨ ਲੈਣੀ ਪੈਂਦੀ ਹੈ ਜੇ ਬੋਰ ਕਰਨਾ ਧਰਤੀ 'ਚ ਆਪਾਂ ਨੇ, ਉਹਦੀ ਪਰਮਿਸ਼ਨ ਬੜੀ ਘੱਟ ਮਿਲਦੀ ਆ। ਤੇ ਮੇਰੇ ਖਿਆਲ 'ਚ ਖੇਤਾਂ ਵਾਸਤੇ ਤਾਂ ਪਾਣੀ ਮੈਂ ਦੇਖਿਆ ਨਹੀਂ ਬੋਰ ਨਾਲ ਲੱਗਦਾ, ਜਿੰਨਾ ਹੀ ਪਾਣੀ ਲੱਗਦਾ ਨਹਿਰੀ ਪਾਣੀ ਲੱਗਦਾ ਬਾਹਰ ਵਾਲਾ ਸੂਏ ਦਾ ਆਹ ਜਿਵੇਂ ਲਾ ਲਓ। ਇਹ ਪਾਣੀ 12 ਮਹੀਨੇ 30 ਦਿਨ ਚੱਲੀ ਜਾਂਦਾ। ਤੇ ਸਿਆਲ 'ਚ ਤਾਂ ਲੋੜ ਨਹੀਂ ਪੈਂਦੀ ਹੈ ਪਾਣੀ ਦੀ, ਤੇ ਗਰਮੀ 'ਚ ਜਾ ਕੇ ਉਰੇ ਬੰਦੇ ਦੇ ਜਿਵੇਂ ਖੇਤਾਂ ਦੇ ਹਿਸਾਬ ਨਾਲ, ਜ਼ਮੀਨ ਦੇ ਹਿਸਾਬ ਨਾਲ ਵਾਰੀ ਬੰਨ੍ਹ ਦਿੰਦੇ ਨੇ ਵੀ 40 ਘੰਟੇ, 30 ਘੰਟੇ, 12 ਘੰਟੇ, ਜਿੰਨੀ ਬੰਦੇ ਨੂੰ ਲੋੜ ਆ ਉਹਦੇ ਹਿਸਾਬ ਨਾਲ ਪਾਣੀ ਦੀ ਵਾਰੀ ਬੰਨ੍ਹ ਦਿੰਦੇ ਆ, ਉਹਦੇ ਹਿਸਾਬ ਨਾਲ ਚੱਲੀ ਜਾਂਦਾ ਕੰਮ। ਪਰ ਜਿੰਨਾ ਕੁ ਉਰੇ ਸਬਜ਼ੀ ਨੂੰ ਲੋੜ ਆ ਪਾਣੀ ਦੀ, ਉਨਾ ਕੁ ਪਾਣੀ ਜਾਣੀ ਕਿ ਬੰਦਾ ਜਿਵੇਂ ਪਾਣੀ ਜਿਹਨੇ ਵੱਢਿਆ ਹੋਇਆ ਵੀ ਖੇਤ ਨੂੰ, ਉਰੇ ਦੂਏ ਨੱਕੇ ਲੱਗਦੇ ਆ ਨਾ ਲੋਹੇ ਵਾਲੇ ਯਾਰ, ਉਹਦੇ ਵਾਲੇ ਲੱਕੜ ਵਾਲੇ, ਉਨਾ ਕੁ ਪਾਣੀ ਰਿਸੀ ਜਾਂਦਾ ਵਿੱਚ ਨੂੰ, ਇੰਨਾ ਕੁ।